ਜੇ ਸਾਡਾ ਕਹਿਣ ਦਾ ਭਾਵ ਮਸਲਾ ਹੱਲ ਨਹੀਂ ਹੁੰਦਾ, ਇਨਸਾਫ ਸਾਨੂੰ ਨਹੀਂ ਮਿਲਦਾ, ਤਾਂ ਆਪਾਂ ਕੱਲ੍ਹ ਨੂੰ ਇਸੇ ਜਗ੍ਹਾ ਫੇਰ ਧਰਨਾ ਲਾਵਾਂਗੇ।
ਦੇਖੋ, ਲੋਕਾਂ ਦੀ ਪਰੇਸ਼ਾਨੀ ਆ, ਪੁਲਿਸ ਧੱਕਾ ਕਰਦੀ ਆ, ਸਾਫ਼ ਸਪਸ਼ਟ ਇਹ ਗੱਲ ਆ। ਲੇਕਿਨ ਅਸੀਂ ਐਕਸੀਡੈਂਟ ਦੇ ਉੱਤੇ, ਲਾਸ਼ਾਂ ਦੇ ਉੱਤੇ ਰਾਜਨੀਤੀ ਨਹੀਂ ਕਰਨਾ ਚਾਹੁੰਦੇ। ਸਾਡਾ ਫੈਸਲਾ ਇਹ ਸੀਗਾ ਵੀ ਜੇ ਅਰੈਸਟ ਦੇਣੀ ਪਈ ਅਰੈਸਟ ਦੇ ਦਾਂਗੇ, ਜੇ ਤੁਹਾਨੂੰ ਡਾਂਗਾਂ ਖਾਣੀਆਂ ਪਈਆਂ ਡਾਂਗਾਂ ਖਾ ਲਾਂਗੇ।
ਪੰਜ ਦਿਨ ਹੋ ਗਏ ਸਾਡੀ ਨੂੰਹ ਨੂੰ ਮਾਰੀ ਨੂੰ, ਹੈਂ? ਸਾਨੂੰ ਰੋਣੇ ਦਾ ਵੀ ਟਾਈਮ ਨਹੀਂ ਮਿਲਿਆ। ਇਹ ਪੁਲਿਸ ਨੇ, ਇਹ ਨਾ ਸਾਨੂੰ, ਇਹ ਸਰਕਾਰਾਂ ਨੇ ਸਾਨੂੰ ਇਨਸਾਫ ਨਹੀਂ ਦਿੱਤਾ। ਅਸੀਂ ਰੋ ਵੀ ਨਹੀਂ ਸਕਦੇ, ਰੋ ਨਹੀਂ ਸਕਦੇ ਧਰਨੇ 'ਚ ਬੰਦੇ, ਸਾਡਾ ਕੋਈ ਇਨਸਾਫ ਹੀ ਨਹੀਂ ਮਿਲਿਆ ਸਾਨੂੰ।
ਲੇਕਿਨ ਇਨਸਾਫ ਨਾ ਹੋਣ ਕਰਕੇ, ਕਿਉਂਕਿ ਗੱਡੀ ਵਾਲੇ ਨੂੰ ਭਜਾ ਦਿੱਤਾ ਗਿਆ, ਉੱਥੇ ਬੰਦਿਆਂ ਦੀ ਅੱਜ ਤੱਕ ਪੰਜ ਦਿਨ ਹੋ ਗਏ ਇਸ ਪਰਿਵਾਰ ਨੇ ਲਾਸ਼ ਨੂੰ ਆਪਣਾ ਕੀ ਕਹਿੰਦੇ ਅੱਜ ਤੱਕ ਅੰਤਮ ਸੰਸਕਾਰ ਨਹੀਂ ਕੀਤਾ। ਵੀ ਇਸ ਸਿਸਟਮ ਦੇ ਉੱਤੇ ਕਿੱਡੀ ਵੱਡੀ ਬੇਵਿਸ਼ਵਾਸੀ ਆ ਵੀ ਇਨਸਾਫ ਮਿਲਣ ਦੀ ਉਮੀਦ ਨਹੀਂ ਹੈਗੀ ਇੱਥੇ। ਵੀ ਜਿਹੜਾ ਮੌਜੂਦਾ ਐਮਐਲਏ, ਮੌਜੂਦਾ ਸਰਕਾਰ ਆ, ਉਹਦਾ ਨੁਮਾਇੰਦਾ ਕਿਉਂ ਨਹੀਂ ਆ ਰਿਹਾ? ਲੋਕਾਂ ਦਾ ਇਹ ਗੁੱਸਾ ਸੀ।
ਕੀ ਪਤਾ ਪਿੱਛੇ ਬਹਿ ਕੇ ਉਹ ਕਰ ਹੀ ਰਹੇ ਹੁਣ ਜੀ ਕਾਰਵਾਈ।
ਇਹ ਪਿੱਛੇ ਬਹਿਣ ਵਾਲੇ ਬੰਦੇ ਕਿਹੜੇ ਹੁੰਦੇ ਆ, ਪਿੱਛੋਂ ਕੰਮ ਕਿਹੜੇ ਕਰਦੇ ਹੁੰਦੇ ਆ, ਆਪਾਂ ਨੂੰ ਵੀ ਪਤਾ। ਪਿੱਛੋਂ ਜਿਹੜੇ ਕੰਮ ਕਰਦੇ ਆ, ਜਿਹੜੇ ਲੋਕਾਂ ਦੇ ਲੀਡਰ ਆ, ਉਹ ਲੋਕਾਂ ਵਿੱਚ ਆ ਕੇ ਕੰਮ ਕਰਦੇ ਆ।
ਐਕਸੀਡੈਂਟ ਹੁੰਦਾ, ਇੱਕ ਮੌਤ ਹੁੰਦੀ ਆ, ਤੇ ਉਹਦੇ ਵਾਸਤੇ ਤੁਸੀਂ ਇੱਥੇ ਹਾਈਵੇ ਤੋਂ ਜਾਮ ਕਰਨਾ ਪੈ ਰਿਹਾ। ਕੱਲ ਉੱਧਰ ਸੜਕ ਜਾਮ ਕਰੀ ਹੋਈ ਸੀ ਜੀ, ਇੰਨਾ ਕਿਉਂ?
ਇਹ ਤਰਾਸਦੀ ਆ ਪੰਜਾਬ ਦੀ ਵੀ ਐਕਸੀਡੈਂਟਾਂ ਦੇ ਇਨਸਾਫ ਦੇ ਵਾਸਤੇ ਵੀ ਹਾਈਵੇ ਜਾਮ ਹੋਣ ਲੱਗ ਪਏ।
ਉਹ ਬੰਦੇ ਦਾ ਫੋਨ ਆਇਆ ਵੀ ਹੁਣ ਫਿਲਹਾਲ ਤੁਸੀਂ ਧਰਨਾ ਚੱਕ ਲਓ, ਜੇ ਸਾਡਾ ਕਹਿਣ ਦਾ ਭਾਵ ਮਸਲਾ ਹੱਲ ਨਹੀਂ ਹੁੰਦਾ, ਇਨਸਾਫ ਸਾਨੂੰ ਨਹੀਂ ਮਿਲਦਾ, ਤਾਂ ਆਪਾਂ ਕੱਲ੍ਹ ਨੂੰ ਇਸੇ ਜਗ੍ਹਾ ਫੇਰ ਧਰਨਾ ਲਾਵਾਂਗੇ। ਠੀਕ ਹੈ, ਠੀਕ ਹੈ ਜੀ।
ਇਸੇ ਜਗ੍ਹਾ ਨਾ ਉਹ ਫੈਸਲਾ ਕੇ ਕਰ ਲਵਾਂਗੇ।
ਉਹ ਫੈਸਲਾ ਜਿਵੇਂ ਵੀ
ਜਿਵੇਂ ਵੀ ਹੋਊਗਾ, ਜਿਵੇਂ ਵੀ ਹੋਊਗਾ।
ਉਹ ਫੈਸਲਾ
ਹਾਂ ਠੀਕ ਹੈ। ਸਾਰੀ ਸੰਗਤ ਦਾ ਜੀ ਤਹਿ ਦਿਲੋਂ ਧੰਨਵਾਦ ਹੈ ਜੀ।
ਨਾ ਕਰ ਲਓ ਗੱਲ, ਆਖਰੀ ਗੱਲ।
ਹਲੋ,
ਸਾਈਡ ਤੇ ਹੋ ਜਾਓ ਭਾਈ।
ਸੋ ਬਿਲਕੁਲ ਇਸ ਸਮੇਂ ਜੋ ਬੁੰਗਾ ਸਾਹਿਬ ਦੇ ਨੇੜੇ ਧਰਨਾ ਲੱਗਿਆ ਹੋਇਆ ਸੀ, ਮੋਰਚਾ ਲਾਇਆ ਗਿਆ ਸੀ, ਜਿਸ ਦੇ ਕਰਕੇ ਬਹੁਤ ਵੱਡੀ ਜੋ ਟ੍ਰੈਫਿਕ ਹੈ ਉਹ ਜਾਮ ਲੱਗੇ ਹੋਏ ਦੂਰ ਦੂਰ ਤੱਕ। ਸੋ ਅਜੇ ਤੱਕ ਗੱਲ ਨਹੀਂ ਬਣੀ, ਸਵੇਰ ਦਾ ਧਰਨਾ ਲੱਗਿਆ ਹੋਇਆ। ਢਿੱਲੋਂ ਸਾਹਿਬ, ਕਿਵੇਂ ਦੇਖਦੇ ਹੋ ਸਵੇਰ ਦਾ ਧਰਨਾ ਜਿਹੜਾ ਇੱਥੇ ਲੱਗਿਆ ਹੋਇਆ? ਤੇ
ਦੇਖੋ, ਲੋਕਾਂ ਦੀ ਪਰੇਸ਼ਾਨੀ ਆ, ਪੁਲਿਸ ਧੱਕਾ ਕਰਦੀ ਆ, ਸਾਫ਼ ਸਪਸ਼ਟ ਇਹ ਗੱਲ ਆ। ਲੇਕਿਨ ਅਸੀਂ ਐਕਸੀਡੈਂਟ ਦੇ ਉੱਤੇ, ਲਾਸ਼ਾਂ ਦੇ ਉੱਤੇ ਰਾਜਨੀਤੀ ਨਹੀਂ ਕਰਨਾ ਚਾਹੁੰਦੇ। ਪਰਿਵਾਰ ਮੈਂਬਰਾਂ ਦਾ ਹੁਕਮ ਆਇਆ ਵਾ ਵੀ ਸਾਡੀ ਗੱਲ ਹੋ ਰਹੀ ਆ, ਤੁਸੀਂ ਧਰਨਾ ਚੱਕ ਲਓ, ਅਸੀਂ ਦੁਬਾਰਾ ਧਰਨਾ ਲਾ ਲਾਂਗੇ। ਸਾਡਾ ਫੈਸਲਾ ਇਹ ਸੀਗਾ ਵੀ ਜੇ ਅਰੈਸਟ ਦੇਣੀ ਪਈ ਅਰੈਸਟ ਦੇ ਦਾਂਗੇ, ਜੇ ਤੁਹਾਨੂੰ ਡਾਂਗਾਂ ਖਾਣੀਆਂ ਪਈਆਂ ਡਾਂਗਾਂ ਖਾ ਲਾਂਗੇ। ਲੇਕਿਨ ਇਹ ਪਰਿਵਾਰਕ ਮੈਂਬਰਾਂ ਦਾ ਫੈਸਲਾ ਵਾ, ਜੋ ਫੈਸਲਾ ਵਾ ਉਹ ਸਾਨੂੰ ਮਨਜ਼ੂਰ ਆ, ਅਸੀਂ ਇਹ ਗੱਲ ਕਹਿੰਦੇ।
ਐਕਸੀਡੈਂਟ ਹੁੰਦਾ, ਇੱਕ ਮੌਤ ਹੁੰਦੀ ਆ, ਤੇ ਉਹਦੇ ਵਾਸਤੇ ਤੁਸੀਂ ਇੱਥੇ ਹਾਈਵੇ ਤੋਂ ਜਾਮ ਕਰਨਾ ਪੈ ਰਿਹਾ। ਕੱਲ ਉੱਧਰ ਸੜਕ ਜਾਮ ਕਰੀ ਹੋਈ ਸੀ ਜੀ, ਇੰਨਾ ਕਿਉਂ?
ਇਹ ਤਰਾਸਦੀ ਆ ਪੰਜਾਬ ਦੀ ਵੀ ਐਕਸੀਡੈਂਟਾਂ ਦੇ ਇਨਸਾਫ ਦੇ ਵਾਸਤੇ ਵੀ ਹਾਈਵੇ ਜਾਮ ਹੋਣ ਲੱਗ ਪਏ। ਇਹ ਲੋਕਾਂ ਦੇ ਕਸੂਰ ਨਾ ਕੱਢੋ, ਇਹ ਕਸੂਰ ਕੱਢੋ ਇਸ ਸਿਸਟਮ ਦਾ, ਇਸ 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 ਜਸਟਿਸ ਸਿਸਟਮ ਦਾ, ਜਿੱਥੇ ਲੋਕਾਂ ਨੂੰ ਇਨਸਾਫ ਦੀ ਉਮੀਦ ਹੁੰਦੀ ਆ ਵੀ ਇਹ ਧਰਨਾ ਜਿਹੜਾ ਵਾ ਵੀ ਇਹ ਜਿਹੜਾ ਵਾ ਵੀ ਇਹਦੇ ਵਾਸਤੇ ਵੀ ਐਕਸੀਡੈਂਟ ਜਿਹੜਾ ਇੱਕ ਐਕਸੀਡੈਂਟ ਆ, ਮਤਲਬ ਵੀ ਕਿਸੇ ਦੀ ਗਲਤੀ ਨਹੀਂ ਆ, ਲੇਕਿਨ ਇਨਸਾਫ ਨਾ ਹੋਣ ਕਰਕੇ, ਕਿਉਂਕਿ ਗੱਡੀ ਵਾਲੇ ਨੂੰ ਭਜਾ ਦਿੱਤਾ ਗਿਆ। ਉੱਥੇ ਬੰਦਿਆਂ ਦੀ ਅੱਜ ਤੱਕ ਪੰਜ ਦਿਨ ਹੋ ਗਏ, ਇਸ ਪਰਿਵਾਰ ਨੇ ਲਾਸ਼ ਨੂੰ ਆਪਣਾ ਕੀ ਕਹਿੰਦੇ ਅੱਜ ਤੱਕ ਅੰਤਮ ਸੰਸਕਾਰ ਨਹੀਂ ਕੀਤਾ। ਤੁਸੀਂ ਇਹਨਾਂ ਦੀ ਤਰਾਸਦੀ ਸਮਝੋ, ਇਹਨਾਂ ਦੀ ਬੇਵਿਸ਼ਵਾਸੀ ਸਮਝੋ ਵੀ ਇਸ ਸਿਸਟਮ ਦੇ ਉੱਤੇ ਕਿੱਡੀ ਵੱਡੀ ਬੇਵਿਸ਼ਵਾਸੀ ਆ ਵੀ ਇਨਸਾਫ ਮਿਲਣ ਦੀ ਉਮੀਦ ਨਹੀਂ ਹੈਗੀ ਇੱਥੇ।
ਕਿਉਂ ਨਹੀਂ ਸੁਧਰ ਪਾਉਂਦਾ ਜੀ ਇਹ ਸਿਸਟਮ? ਹਮੇਸ਼ਾ ਹੀ ਇੱਦਾਂ ਰਹਿੰਦਾ, ਇਹ ਅੱਜ ਤੋਂ ਨਹੀਂ ਹੈਗਾ, ਬੜੇ ਸਮੇਂ ਤੋਂ ਇਸੇ ਤਰ੍ਹਾਂ ਚੱਲਦਾ ਆ ਰਿਹਾ।
ਬਿਲਕੁਲ ਤੁਹਾਡੀ ਸਹੀ ਗੱਲ ਆ। ਇਹਦੇ ਵਾਸਤੇ ਹਰ ਬੰਦਾ ਜ਼ਿੰਮੇਵਾਰ ਆ ਜਿਹੜਾ ਸਰਕਾਰ 'ਚ ਰਿਹਾ। ਇਹਦੇ ਵਾਸਤੇ ਹਰ ਉਹ ਬੰਦਾ ਜ਼ਿੰਮੇਵਾਰ ਆ ਜਿਨ੍ਹਾਂ ਨੇ ਆਪਣੇ ਵੋਟਾਂ ਕੁਛ ਚੰਦ ਪੈਸਿਆਂ ਲਈ ਵੇਚੀਆਂ। ਹਰ ਬੰਦਾ ਉਹ ਜ਼ਿੰਮੇਵਾਰ ਆ ਜਿਨੇ ਵੋਟਾਂ ਨਸ਼ੇ ਨੂੰ ਲੈ ਕੇ ਵੇਚੀਆਂ। ਹਰ ਉਹ ਬੰਦਾ ਜ਼ਿੰਮੇਵਾਰ ਆ ਜਿਨੇ ਨਿੱਜੀ ਕੰਮਾਂ ਨੂੰ ਆਪਣਾ ਇਹ ਸਾਰੇ ਹਿੱਤਾਂ ਦੇ ਵਿੱਚ ਵੇਖਦੇ ਹੋਏ ਵੱਡੇ ਮੁੱਦਿਆਂ ਨੂੰ ਛੱਡ ਕੇ ਲੋਕਾਂ ਨੇ ਫੈਸਲਾ ਨਹੀਂ ਕੀਤਾ। ਇਹਦਾ ਹਰ ਉਹ ਬੰਦਾ ਜ਼ਿੰਮੇਵਾਰ ਆ, ਉਹਦੇ ਵਿੱਚ ਮੈਂ ਵੀ ਆ, ਤੁਸੀਂ ਵੀ ਆ, ਇਹਦੇ ਵਿੱਚ ਮੀਡੀਆ ਵੀ ਜ਼ਿੰਮੇਵਾਰ ਆ, ਇਹਦੇ ਵਿੱਚ ਹਰ ਉਹ ਬੰਦਾ ਜ਼ਿੰਮੇਵਾਰ ਆ ਜਿਨੇ ਮੁੱਦਿਆਂ ਨੂੰ ਛੱਡ ਕੇ ਰਾਜਨੀਤੀ ਨਿੱਤੇ ਹੱਕਾਂ ਲਈ ਵੋਟ ਪਾਈ ਜਾਂ ਵੋਟਾਂ ਲਈਆਂ।
ਤੇ ਹੁਣ ਦੂਜੇ ਪਾਸੇ ਕਿਹੜੀ ਇਹੋ ਜਿਹੀ ਧਿਰ ਆ ਫਿਰ ਜਿਹੜੀ ਇਹ ਗ੍ਰਿਫਤਾਰੀ ਨਹੀਂ ਹੋ ਪਾ ਰਹੀ? ਮਜਬੂਰੀ ਹੈ ਪੁਲਿਸ ਦੀ। ਪੁਲਿਸ ਕਹਿੰਦੀ ਹੈ ਵੀ ਅਸੀਂ ਤਾਂ ਕਾਰਵਾਈ ਕਰ ਰਹੇ, ਟਾਈਮ ਲੱਗਦਾ ਭਾਈ।
ਮੇਰੀ ਬੇਨਤੀ ਸੁਣੋ, ਇਹ ਸਾਡਾ ਕੰਮ ਨਹੀਂ ਸੀ, ਅਸੀਂ ਤਾਂ ਆਪੋਜੀਸ਼ਨ 'ਚ ਆ, ਨਾ ਸਾਡੇ ਕਹਿਣ ਦੇ ਉੱਤੇ ਕੋਈ ਕਾਰਵਾਈ ਹੋਣੀ ਸੀ। ਸਾਡੇ ਇਹ ਲੋਕਾਂ ਦਾ ਪ੍ਰੈਸ਼ਰ ਸੀਗਾ। ਮਸਲਾ ਸਿਰਫ ਇਹਦੇ ਅੰਦਰ ਇਹ ਸੀਗਾ ਵੀ ਜਿਹੜਾ ਮੌਜੂਦਾ ਐਮਐਲਏ, ਮੌਜੂਦਾ ਸਰਕਾਰ ਆ, ਉਹਦਾ ਨੁਮਾਇੰਦਾ ਕਿਉਂ ਨਹੀਂ ਆ ਰਿਹਾ? ਲੋਕਾਂ ਦਾ ਇਹ ਗੁੱਸਾ ਸੀ। ਅਗਰ ਮੌਜੂਦਾ ਸਰਕਾਰ ਦਾ ਐਮਐਲਏ ਆ ਕੇ ਇੱਥੇ ਆਸ਼ਵਾਸਨ ਦੇਵੇ, ਰੋਪੜ ਦਾ ਐਮਐਲਏ ਜਾਂ ਮੰਤਰੀ ਹਰਜੋਤ ਬੈਂਸ, ਉਹ ਆ ਕੇ ਲੋਕਾਂ ਨੂੰ ਕਹਿਣ ਵੀ ਅਸੀਂ ਇਨਸਾਫ ਦਿਵਾਵਾਂਗੇ, ਤੇ ਲੋਕਾਂ ਦਾ ਵਿਸ਼ਵਾਸ ਉਹਨਾਂ ਤੇ ਬਣ ਜਾਊਗਾ ਵੀ ਇਨਸਾਫ ਦਿਵਾਉਣ।
ਕੀ ਪਤਾ ਕੀ ਪਤਾ ਪਿੱਛੇ ਬਹਿ ਕੇ ਉਹ ਕਰ ਹੀ ਰਹੇ ਹੁਣ ਜੀ ਕਾਰਵਾਈ।
ਇਹ ਪਿੱਛੇ ਬਹਿਣ ਵਾਲੇ ਬੰਦੇ ਕਿਹੜੇ ਹੁੰਦੇ ਆ, ਪਿੱਛੋਂ ਕੰਮ ਕਿਹੜੇ ਕਰਦੇ ਹੁੰਦੇ ਆ, ਆਪਾਂ ਨੂੰ ਵੀ ਪਤਾ। ਪਿੱਛੋਂ ਜਿਹੜੇ ਕੰਮ ਕਰਦੇ ਆ, ਜਿਹੜੇ ਲੋਕਾਂ ਦੇ ਲੀਡਰ ਆ, ਉਹ ਲੋਕਾਂ ਵਿੱਚ ਆ ਕੇ ਕੰਮ ਕਰਦੇ ਆ।
ਬਿਲਕੁਲ। ਸੋ ਹੁਣ ਜਿਹੜਾ ਜਾਮ ਖੋਲਿਆ ਗਿਆ ਤੇ ਬੜੀ ਦੇਰ ਤੋਂ, ਸਵੇਰ ਤੋਂ ਇਹ ਲੋਕ ਜਿੱਥੇ ਇਹ ਵੀ ਅੱਕੇ ਹੋਏ ਬੈਠੇ ਸੀ।
ਪੰਜ ਦਿਨ ਹੋ ਗਏ, ਪੰਜ ਦਿਨ ਹੋ ਗਏ ਸਾਡੀ ਨੂੰਹ ਨੂੰ ਮਾਰੀ ਨੂੰ ਹੈ।
ਪੰਜ ਤਰੀਕ ਦੀ ਪੰਜ ਤਰੀਕ ਨੂੰ ਮਰੀ, ਅਸੀਂ ਰੋ ਵੀ ਨਹੀਂ ਸਕਦੇ ਉਹਨੂੰ।
ਸਾਨੂੰ ਰੋਣੇ ਦਾ ਵੀ ਟਾਈਮ ਨਹੀਂ ਮਿਲਿਆ, ਸਾਨੂੰ ਰੋ ਅਸੀਂ ਰੋ ਨਹੀਂ ਸਕਦੇ ਧਰਨੇ 'ਚ ਬੰਦੇ, ਸਾਡਾ ਕੋਈ ਇਨਸਾਫ ਹੀ ਨਹੀਂ ਮਿਲਿਆ ਸਾਨੂੰ।
ਪੋਤੀ ਸਾਡੀ ਪੀਜੀਆਈ ਚ ਦਾਖਲ ਕਰਾਈ ਵੀ।
ਸਾਨੂੰ ਵੀਰਾ ਪੋਤੀ ਸਾਡੀ ਪੀਜੀਆਈ ਪਈ, ਸਾਨੂੰ ਕੋਈ ਇਨਸਾਫ ਨਹੀਂ ਹੈਗਾ। ਇਹ ਪੁਲਿਸ ਨੇ ਇਹ ਨਾ ਸਾਨੂੰ, ਇਹ ਸਰਕਾਰਾਂ ਨੇ ਸਾਨੂੰ ਇਨਸਾਫ ਨਹੀਂ ਦਿੱਤਾ।
ਇਹ ਪੁਲਿਸ ਨੇ ਹੁਣ ਸਾਡੇ ਪਰ ਜ਼ਬਰਦਸਤੀ ਧਰਨਾ ਚੁਕਾਤਾ।
ਪੰਜ ਦਿਨ ਹੋ ਗਏ ਸਾਡੀ ਨੂੰਹ ਨੂੰ ਮਾਰ ਕੇ ਸਿੱਟੀ ਨੂੰ, ਸਾਨੂੰ ਬੰਦਾ ਨਹੀਂ ਹਾਜ਼ਰ ਕਰਦੇ। ਕਾਹਤੇ ਨਹੀਂ ਕਰਦੇ?
ਕਾਹਤੇ ਨਹੀਂ ਕਰਦੇ?
ਸਾਡੇ ਬਾਪ ਉਲਟ ਪ੍ਰੈਸ਼ਰ ਪਾਇਆ ਸਾਡੇ ਪਰ, ਕਾਹਤੇ ਪਾਇਆ?
ਇਹਨਾਂ ਨੂੰ ਸਵਾਰੀਆਂ, ਇਹਨਾਂ ਨੂੰ ਗੱਡੀਆਂ ਦੀ
ਸੋ ਇਹ ਦੁਖਾਂਤ ਆ, ਇਹ ਲੋਕ ਦੁਖੀ ਅੱਕੇ ਹੋਏ। ਹਾਂਜੀ ਬਾਈ ਜੀ,
ਮੈਂ ਇਹ ਕਹਿਣਾ ਚਾਹੁੰਦਾ ਜੀ ਵੀ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਇਹਦੇ ਵਿੱਚ ਆਮ ਬੰਦਾ ਹੈਗਾ ਜਿਹੜਾ ਜਦ ਵੀ ਉਹ ਕੋਈ ਵੀ ਘਟਨਾ ਵਾਪਰਦੀ ਹੈ, ਉਹਨੂੰ ਧਰਨੇ ਦੇ ਕੇ ਆਪਣਾ ਇਨਸਾਫ ਲੈਣਾ ਪੈਂਦਾ।
ਧਰਨੇ ਦੇ ਕੇ ਇਨਸਾਫ ਲੈਣਾ ਪੈ ਰਿਹਾ ਬਾਈ ਜੀ।
ਸਾਡੀ ਬੱਚੀ, ਹਾਂ, ਸਾਡੀ ਬੱਚੀ ਪੀਜੀਆਈ ਪਈ, ਸਾਨੂੰ ਕਹਿੰਦੇ ਮੇਰੀ ਮੰਮੀ ਨਾਲ ਗੱਲ ਕਰਾਓ।
ਇਹਨਾਂ ਨੂੰ ਗੱਡੀਆਂ ਦੀ ਤਕਲੀਫ ਹੋ ਗਈ, ਸਾਡੀ ਵਹੁਟੀ ਦੀ ਤਕਲੀਫ ਨਹੀਂ ਹੋਈ। ਪੰਜ ਤਰੀਕ ਦੀ ਮਰੀ ਪਈ ਅਨੰਦਪੁਰ ਸਾਹਿਬ।
ਹੁਣ ਅਸੀਂ ਇਸ ਟਾਈਮ ਕਿਹੜੀ ਮੰਮੀ ਨਾਲ ਗੱਲ ਕਰਾਈਏ?
ਅਸੀਂ ਉਹਨੂੰ ਕਿਹੜੀ ਮੰਮੀ ਨਾਲ ਗੱਲ ਕਰਾ ਦਈਏ?
ਉਹ ਕਤਲ ਤਾਂ ਤੁਸੀਂ ਲਿਆਂਦੇ ਨਹੀਂ, ਹਾਜ਼ਰ ਨਹੀਂ ਕੀਤਾ ਕਤਲ ਤਾਂ ਜਿਹੜਾ।
ਸਵੇਰ ਦੇ ਤੁਸੀਂ ਬੈਠੇ ਹੋ, ਗਰਮੀ ਵੀ ਝੱਲੀ ਆ, ਧੁੱਪ ਬੜੀ ਸੀ, ਗਰਮੀ ਸੀ, ਇਹ ਰੋਹ ਇੰਨਾ ਕਿਉਂ ਆ? ਸ਼ਾਮ ਤੱਕ ਕਿਉਂ ਬਹਿਣਾ ਪੈ ਗਿਆ ਤੁਹਾਨੂੰ? ਤੁਸੀਂ ਤਾਂ ਘਰਾਂ ਦੇ ਵਿੱਚ ਕੰਮਕਾਰ ਵੀ ਕਰ ਰਹੇ ਹੁੰਦੇ, ਔਰਤਾਂ ਨੂੰ ਤਾਂ ਵੈਸੇ ਹੀ ਟਾਈਮ ਨਹੀਂ ਲੱਗਦਾ ਘਰ ਤੋਂ ਨਿਕਲਣ ਦਾ।
ਅਸੀਂ ਇਨਸਾਫ ਵਾਸਤੇ ਬੈਠੇ ਵੀ ਸਾਨੂੰ ਇਨਸਾਫ ਮਿਲ ਜਾਵਾ, ਸਾਨੂੰ ਇਨਸਾਫ ਨਹੀਂ ਮਿਲਦਾ।
ਪੰਜ ਦਿਨ ਹੋ ਗਏ,
ਇਹਨੇ ਪੁਲਿਸ ਨੇ ਆ ਕੇ ਢਾਤੀ ਆਣੀ ਸਾਡੇ ਪਰ।
ਹਾਂ, ਅਸੀਂ ਇਨਸਾਫ ਵਾਸਤੇ ਬੈਠੇ, ਸਾਨੂੰ ਪੰਜ ਦਿਨ ਹੋ ਗਏ, ਸਾਨੂੰ ਕੋਈ ਇਨਸਾਫ ਨਹੀਂ ਦਿੰਦੇ।
ਸਾਡੀ ਬਹੂ ਨੂੰ ਪੰਜ ਪੰਜ ਤਰੀਕ ਦੀ ਮਰੀ।
ਪੰਜ ਦਿਨ ਹੋ ਗਏ।
ਮੌਜੂਦਾ ਐਮਐਲਏ ਵੱਲ।
ਕਿੰਨੇ ਪਿੰਡਾਂ ਦੇ ਲੋਕ ਇੱਥੇ ਆਏ ਆ?
ਬਹੁਤ ਪਿੰਡਾਂ ਦੇ ਆਏ ਵੇ, ਦਸ
ਪਿੰਡਾਂ ਦੇ ਬੰਦੇ ਆ ਇੱਥੇ।
ਸਾਰੇ ਇਲਾਕੇ ਦੇ?
ਹਾਂਜੀ ਹਾਂਜੀ, ਸਾਰੇ ਇਲਾਕੇ ਦੇ ਹੈ ਜੀ, ਇਹ ਇਲਾਕੇ ਦੇ ਹੈ। ਪਰ ਸਭ ਤੋਂ ਦੁਖਦਾਈ ਗੱਲ ਇਹ ਹੈ ਵੀ ਸਾਡੇ ਅੱਜ ਡਿਸਟ੍ਰਿਕਟ ਦੇ ਵਿੱਚ ਇੱਕ ਐਮਐਲਏ, ਇੱਕ ਮੰਤਰੀ ਹੋਣ ਦੇ ਬਾਵਜੂਦ ਦੇਖੋ ਲੋਕਾਂ ਦੀ ਤਰਾਸਦੀ ਦੇਖੋ ਵੀ ਅੱਜ ਪੁਲਿਸ ਪ੍ਰਸ਼ਾਸਨ ਤੇ ਤੇ ਇਸ ਸਿਸਟਮ ਤੇ ਕੋਈ ਵਿਸ਼ਵਾਸ ਨਹੀਂ ਰਿਹਾ, ਤੇ ਇਸ ਕਰਕੇ ਲੋਕਾਂ ਨੂੰ ਆ ਕੇ ਇੱਥੇ ਇਕੱਠ ਦੇ ਵਿੱਚ ਬਹਿਣਾ ਪੈ ਰਿਹਾ। ਦੇਖੋ, ਇੱਕ ਪਾਸੇ ਡੈੱਡ ਬੋਡੀ ਦਾ ਸੰਸਕਾਰ ਨਹੀਂ ਹੋਇਆ, ਤੇ ਇਹ ਜਿਹੜੇ ਅੱਜ ਲੋਕ ਹੈ ਇਹ ਕਿੱਥੇ ਜਾਣ ਕਿੱਥੇ? ਇਹ ਇਹਨਾਂ ਨੁਮਾਇੰਦਿਆਂ ਨੂੰ ਚਾਹੀਦਾ ਇੱਕ ਇੱਧਰੋਂ ਇੱਕ ਇੱਧਰੋਂ ਵੀ ਉਹ ਅੱਜ ਉਹ ਕਿੱਥੇ ਨੇ?
ਤਾਂ ਬਿਲਕੁਲ ਇੱਥੇ ਇਕੱਲੇ ਲੋਕ ਹੀ ਇਕੱਠੇ ਨਹੀਂ ਹੋਏ, ਪੁਲਿਸ ਪ੍ਰਸ਼ਾਸਨ ਦੇ ਵੀ ਸਾਰੇ ਵੱਡੇ ਅਫਸਰ ਲੱਗੇ ਹੋਏ ਆ। ਸਵੇਰ ਦਾ ਹੀ ਇੱਥੇ ਜਿਹੜਾ ਰੋਡ ਬਲੌਕ ਕੀਤਾ ਗਿਆ ਸੀ ਤੇ ਹੁਣ ਇਹ ਰੋਡ ਖੁੱਲਿਆ, ਹੁਣ ਇਹ ਸੜਕਾਂ ਖੋਲੀਆਂ ਗਈਆਂ ਤੇ ਜੋ ਟਰਾਲੀਆਂ ਪਿੰਡਾਂ ਤੋਂ ਆਈਆਂ ਸੀ, ਤੁਸੀਂ ਉਹ ਦੇਖ ਰਹੇ ਹੋ ਕਿ ਪਿੰਡਾਂ ਤੋਂ ਆਈਆਂ ਟਰਾਲੀਆਂ ਭਰ ਕੇ ਜਿਹੜੀਆਂ ਆਈਆਂ ਸੀ ਉਹ ਵੀ ਵਾਪਸ ਜਾ ਰਹੀਆਂ ਤੇ ਟ੍ਰੈਫਿਕ ਹੁਣ ਖੁੱਲਿਆ। ਹਰ ਫਿਲਹਾਲ ਰੋਂਗ ਸਾਈਡ ਜਿਹੜੀ ਟ੍ਰੈਫਿਕ ਲੱਗੀ ਹੋਈ ਸੀ ਉਹ ਖੋਲੀ ਜਾ ਰਹੀ ਹੈ, ਉਸ ਤੋਂ ਬਾਅਦ ਜਿਹੜੀ ਆਪਣੀ ਸਾਈਡ ਦੀ ਟ੍ਰੈਫਿਕ ਹੈ ਉਹ ਖੋਲੀ ਜਾਊਗੀ। ਸਵੇਰ ਦਾ ਜਿਹੜਾ ਇਹ ਧਰਨਾ ਹੈਗਾ ਉਹ ਬਹੁਤ ਜ਼ਿਆਦਾ ਲੋਕਾਂ ਦੀ ਪਰੇਸ਼ਾਨੀ ਦਾ ਕਾਰਨ ਬਣਿਆ। ਕਿੰਨੀ ਦੇਰ ਦੇ ਖੜੇ ਸੀ?
ਅੱਧਾ ਘੰਟਾ ਹੋ ਗਿਆ ਜੀ।
ਅੱਧਾ ਪੌਣਾ ਘੰਟਾ ਤਾਂ ਇਹਨਾਂ ਨੂੰ ਵੀ ਹੋ ਚੁੱਕਿਆ ਜਿਹੜਾ ਇੱਥੇ, ਤੇ ਲਗਾਤਾਰ ਕਾਫੀ ਦੇਰ ਤੋਂ ਵੱਡੀਆਂ ਬੱਸਾਂ ਜਿਹੜੀਆਂ ਹੈਗੀਆਂ ਉਹ ਜਾਮ ਦੇ ਵਿੱਚ, ਟਰੱਕ, ਗੱਡੀਆਂ ਕਈ ਕਿਲੋਮੀਟਰ ਤੱਕ, ਸਾਨੂੰ ਵੀ ਇੱਥੇ ਤੱਕ ਆਉਣ ਦੇ ਲਈ ਕਾਫੀ ਜਿਹੜੀ ਖਜਾਲਤ ਦਾ ਸਾਹਮਣਾ ਕਰਨਾ ਪਿਆ, ਫਿਰ ਇਸੇ ਇਸ ਥਾਂ ਦੇ ਉੱਤੇ ਪਹੁੰਚੇ ਜਾ ਸਕਿਆ, ਪਰ ਚੇਤਾਵਨੀ ਦੇ ਨਾਲ ਇਹ ਧਰਨਾ ਖਤਮ ਹੋਇਆ। ਇਹ ਮੇਨ ਹਾਈਵੇ ਹੈ, ਅਨੰਦਪੁਰ ਸਾਹਿਬ ਨੂੰ ਜਾਂਦਾ ਹੈ ਚੰਡੀਗੜ੍ਹ ਤੋਂ, ਰੋਪੜ ਤੋਂ ਹੋ ਕੇ, ਪਰ ਚੇਤਾਵਨੀ ਦੇ ਨਾਲ ਹੈ ਕਿ ਜੇਕਰ ਦੋਸ਼ੀ ਨਹੀਂ ਫੜੇ ਗਏ, ਇੱਕ ਭੈਣ ਦੀ ਮੌਤ ਹੋਈ ਹੈ ਜਿਸ ਤੋਂ ਬਾਅਦ ਬਹੁਤ ਸਾਰੇ ਇਲਜ਼ਾਮ ਪੁਲਿਸ ਪ੍ਰਸ਼ਾਸਨ ਦੇ ਉੱਤੇ ਖੜੇ ਆ, ਪਰ ਜੇਕਰ ਹੱਲ ਨਹੀਂ ਨਿਕਲਦਾ, ਦੋਸ਼ੀ ਨਹੀਂ ਫੜੇ ਜਾਂਦੇ, ਤਾਂ ਫਿਰ ਕੱਲ੍ਹ ਨੂੰ ਫਿਰ ਇੱਥੇ ਇਹ ਧਰਨਾ ਲੱਗ ਸਕਦਾ, ਫਿਰ ਮੁਸ਼ਕਲਾਂ ਇਸੇ ਤਰ੍ਹਾਂ ਦੀਆਂ ਵੱਧ ਸਕਦੀਆਂ। ਹੋਊਗਾ ਕੀ, ਪ੍ਰਸ਼ਾਸਨ ਕਰਦਾ ਕੀ ਆ, ਕਾਰਵਾਈ ਹੋਊਗੀ ਕਿ ਨਹੀਂ ਹੋਊਗੀ? ਵੱਡੇ ਸਵਾਲ ਜਿਹੜੇ ਹੈਗੇ ਉਹਨਾਂ ਦੇ ਜਵਾਬ ਕਦੋਂ ਮਿਲਦੇ ਆ, ਉਹ ਦੇਖਣ ਵਾਲੀ ਗੱਲ ਰਹੇਗੀ। ਅੱਜ ਸਵੇਰ ਤੋਂ ਲੈ ਕੇ ਬੈਠੇ ਲੋਕ ਸ਼ਾਮ ਨੂੰ ਬੜੀ ਮੁਸ਼ਕਲ ਦੇ ਨਾਲ ਪ੍ਰਸ਼ਾਸਨ ਦੇ ਕਾਫੀ ਸਮਝਾਉਣ ਤੋਂ ਬਾਅਦ ਉੱਠੇ ਆ, ਪਰ ਉੱਠੇ ਇੱਕ ਵਿਸ਼ਵਾਸ ਦੇ ਉੱਤੇ ਆ ਕਿ ਕਦੋਂ ਉਹ ਇਨਸਾਫ ਮਿਲੂਗਾ ਤੇ ਕੱਲ੍ਹ ਨੂੰ ਫੇਰ ਲੋਕਾਂ ਨੂੰ ਬਹਿਣਾ ਪਊਗਾ ਜਾਂ ਫਿਰ ਕੱਲ੍ਹ ਤੱਕ ਇਹ ਮਸਲਾ ਹੱਲ ਹੋ ਜਾਊਗਾ, ਦੇਖਣ ਵਾਲੀ ਗੱਲ ਰਹੂਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, Punjabi lok channel.